ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਸਮੇਂ ਦੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ Wazir Khan ਦਾ ਸੌਦਾ ਲਾ ਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਥਾਪੜਾ ਲੈ ਕੇ ਪੰਜਾਬ ਆਏ ਤਾਂ ਉਹਨਾਂ ਨੇ ਮੁਸਲਮਾਨਾਂ ਤੋਂ ਕਈ ਇਲਾਕਿਆਂ ਨੂੰ ਆਜ਼ਾਦ ਕਰਵਾਇਆ। ਹੁਣ ਉਹਨਾਂ ਦੀ ਅੱਖ ਸਰਹੰਦ ਵੱਲ ਸੀ। ਜਦੋਂ ਸਰਹੰਦ ਦੇ ਨਵਾਬ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਬਹੁਤ ਘਬਰਾ ਗਿਆ। ਉਸ ਨੇ ਆਪਣੀ ਫੌਜ ਨੂੰ ਵਧਾਉਣ ਦਾ ਫੈਸਲਾ ਕੀਤਾ। ਉਸ ਨੇ ਆਪਣੀ ਫੌਜ ਵਿੱਚ ਕਈ ਸਿਪਾਹੀਆਂ ਨੂੰ ਭਰਤੀ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਸ਼ਰਤ ਬਨੌਰ ਤੋਂ ਆਪਣੀਆਂ ਫੌਜਾਂ ਨੂੰ ਨਾਲ ਲੈ ਕੇ ਸਰਹੰਦ ਤੇ ਫਤਿਹ ਪ੍ਰਾਪਤ ਕਰਨ ਲਈ ਤੁਰ ਪੈਂਦੇ ਹਨ। ਜਦੋਂ ਉਹ ਰਸਤੇ ਵਿੱਚ ਚੱਪੜਚਿੜੀ ਪੁੱਜਦੇ ਹਨ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਰਹੰਦ ਦੀਆਂ ਫੌਜਾਂ ਵੀ ਉਹਨਾਂ ਤੇ ਹਮਲਾ ਕਰਨ ਲਈ ਤੁਰ ਪਈਆਂ ਹਨ, ਤਾਂ ਉਹ ਉੱਥੇ ਉਹਨਾਂ ਦਾ ਇੰਤਜ਼ਾਰ ਕਰਨ ਲਈ ਰੁਕ ਜਾਂਦੇ ਹਨ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਪੰਜ ਸਾਲ ਬਾਅਦ ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਇਹ ਲੜਾਈ ਹੋਈ ਸੀ। Wazir Khan ਦੀ ਫੌਜ ਵਿੱਚ ਇੱਕ ਲੱਖ ਸਿਪਾਹੀ, ਅੱਠ ਹਾਥੀ, ਹਜ਼ਾਰਾਂ ਘੋੜਸਵਾਰ ਤੇ ਹਜ਼ਾਰਾਂ ਹੀ ਬੰਦੂਕਾਂ ਸਨ। ਇੱਧਰ ਬਾਬਾ ਬੰਦਾ ਸਿੰਘ ਬਹਾਦਰ ਦੇ ਫੌਜ ਵਿੱਚ ਤੀਹ ਤੋਂ ਚਾਲੀ ਹਜ਼ਾਰ ਸਿਪਾਹੀ ਸਨ। ਬਾਬਾ ਬੰਦਾ ਸਿੰਘ ਬਹਾਦਰ ਕੋਲ ਨੋਰਮਲ ਹਥਿਆਰ ਜਿਵੇਂ ਕਿਰਪਾਨ, ਨੇਜੇ, ਤੀਰ ਤੇ ਗਿਣਤੀ ਦੀਆਂ ਹੀ ਬੰਦੂਕਾਂ ਸਨ। ਪਰ ਇਹਨਾਂ ਦੀਆਂ ਫੌਜਾਂ ਕੋਲ ਜੋ ਖਾਸ ਚੀਜ਼ ਸੀ ਉਹ ਮੁਗਲ ਫੌਜਾਂ ਕੋਲ ਨਹੀਂ ਸੀ, ਜੋ ਸੀ ਜਜ਼ਬਾ ਤੇ ਜਿਗਰਾ। Wazir Khan ਦੀਆਂ ਫੌਜਾਂ ਵਿੱਚ ਸਭ ਤੋਂ ਅੱਗੇ ਹਾਥੀ ਸਨ। ਬਾਬਾ ਬੰਦਾ ਸਿੰਘ ਬਹਾਦਰ ਬਹੁਤ ਤੇਜ਼ ਦਿਮਾਗ ਦੇ ਸਨ। ਉਹਨਾਂ ਨੇ ਆਪਣੀਆਂ ਤੋਪਾਂ ਮੂਹਰੇ ਕਰ ਲਈਆਂ ਤੇ ਹਾਥੀਆਂ ਉੱਤੇ ਚਲਾ ਦਿੱਤੀਆਂ। ਹਾਥੀ ਤੋਪਾਂ ਤੋਂ ਡਰਦੇ ਹੋਏ ਪਿੱਛੇ ਵੱਲ ਨੂੰ ਮੁੜ ਗਏ ਤੇ ਮੁਗਲ ਫੌਜਾਂ ਨੂੰ ਕੁਚਲ ਦਿੱਤਾ ਤੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਘੋੜਸਵਾਰਾਂ ਨੇ ਮੁਗਲ ਫੌਜਾਂ ਦੇ ਸਿਰ ਲਾਹ ਦਿੱਤੇ। ਪਹਿਲਾ ਟਾਕਰਾ ਭਾਈ ਬਾਜ ਸਿੰਘ ਤੇ ਸੁੱਚਾ ਨੰਦ ਦਾ ਹੋਇਆ। ਜਦੋਂ ਬਾਜ ਸਿੰਘ ਆਪਣੀ ਤਲਵਾਰ ਲੈ ਕੇ ਸੁੱਚਾ ਨੰਦ ਵੱਲੋਂ ਆਏ ਤਾਂ ਸੁੱਚਾ ਨੰਦ ਡਰਦਾ ਹੋਇਆ ਜੰਗ ਛੱਡ ਕੇ ਸਰਹੰਦ ਵੱਲ ਨੂੰ ਚਲਾ ਗਿਆ। Wazir Khan ਬਾਬਾ ਬੰਦਾ ਸਿੰਘ ਬਹਾਦਰ ਵੱਲ ਵਧਿਆ। ਉਦੋਂ ਉਹਨਾਂ ਦੀ Wazir Khan ਵੱਲ ਪਿੱਠ ਸੀ। Wazir Khan ਨੇ ਬਾਬਾ ਬੰਦਾ ਸਿੰਘ ਬਹਾਦਰ ਵੱਲ ਨੇਜਾ ਮਾਰਿਆ, ਪਰ ਬਾਜ ਸਿੰਘ ਨੇ ਨੇਜੇ ਨੂੰ ਬੋਚ ਲਿਆ ਤੇ ਉਸ ਤੇ ਹੀ ਵਾਪਸ ਮਾਰ ਦਿੱਤਾ, ਪਰ ਨੇਜਾ ਉਸ ਦੇ ਘੋੜੇ ਤੇ ਵੱਜਿਆ ਤੇ Wazir Khan ਥੱਲੇ ਡਿੱਗ ਗਿਆ। ਹੇਠਾਂ ਡਿੱਗ ਕੇ ਉਸਨੇ ਬਾਜ ਸਿੰਘ ਦੇ ਤੀਰ ਮਾਰਿਆ। ਤੀਰ ਜਾ ਕੇ ਬਾਜ ਸਿੰਘ ਦੇ ਮੋਢੇ ਤੇ ਲੱਗਾ। ਮੋਢੇ ਤੇ ਲੱਗ ਕੇ ਬਾਜ ਸਿੰਘ ਵੀ ਥੱਲੇ ਡਿੱਗ ਗਏ।
ਥੱਲੇ ਡਿੱਗਿਆ ਦੇਖ ਕੇ Wazir Khan ਆਪਣੀ ਤਲਵਾਰ ਲੈ ਕੇ ਉਹਨਾਂ ਵੱਲ ਵਧਿਆ, ਪਰ ਉਸ ਤੋਂ ਪਹਿਲਾਂ ਹੀ ਬਾਬਾ ਫਤਿਹ ਸਿੰਘ ਨੇ ਆਪਣੀ ਤਲਵਾਰ ਨਾਲ ਉਸ ਦਾ ਮੋਢਾ ਲਾਹ ਦਿੱਤਾ। ਉਸ ਦੀ ਫੌਜ ਵਿੱਚ ਹਾਹਾਕਾਰ ਮੱਚ ਗਈ ਕਿ Wazir Khan ਮਾਰਿਆ ਗਿਆ। ਉਸ ਦੀ ਫੌਜ ਡਰ ਕੇ ਵਾਪਸ ਭੱਜ ਗਈ। ਸਿੰਘਾਂ ਨੇ Wazir Khan ਨੂੰ ਘੋੜੇ ਨਾਲ ਬੰਨ੍ਹ ਕੇ ਵੀਹ ਕਿਲੋਮੀਟਰ ਦੂਰ ਸਰਹੰਦ, ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਉਸ ਜਗ੍ਹਾ ਤੇ ਲੈ ਗਏ। ਉੱਥੇ ਸਰਹੰਦ ਦੇ ਲੋਕਾਂ ਦੇ ਸਾਹਮਣੇ ਜੰਡ ਤੇ ਪੁੱਠਾ ਲਟਕਾ ਦਿੱਤਾ ਉਸਨੂੰ ਤੇ ਥੱਲੇ ਪਰਾਲੀ ਨਾਲ ਅੱਗ ਲਾ ਕੇ ਉਸ ਦਾ ਅੱਧਾ ਸਰੀਰ ਸਾੜ ਦਿੱਤਾ ਤੇ ਉਸਦੇ ਸਰੀਰ ਨੂੰ ਇੱਲਾਂ ਤੇ ਗਿੱਝਾਂ ਨੇ ਨੋਚ-ਨੋਚ ਕੇ ਖਾ ਲਿਆ। ਇਸ ਤਰ੍ਹਾਂ ਉਸਦੀ ਤੜਪ ਤੜਪ ਕੇ ਮੌਤ ਹੋ ਗਈ। ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਤੇ ਜਿੱਤ ਪ੍ਰਾਪਤ ਕਰ ਲਈ। ਇਸ ਤਰ੍ਹਾਂ ਸਿੱਖਾਂ ਨੇ ਸਰਹੰਦ ਫਤਿਹ ਕਰ ਲਿਆ ਅਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਬਾਜ ਸਿੰਘ ਨੂੰ ਉੱਥੇ ਦਾ ਸੂਬੇਦਾਰ ਬਣਾਇਆ ਤੇ ਖਾਲਸਾ ਰਾਜ ਨੂੰ ਸਰਹੰਦ ਵਿੱਚ ਪਹਿਲੀ ਵਾਰ ਕਾਇਮ ਕੀਤਾ ਅਤੇ ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ।